ਇਸਲਾਮ ਵਿੱਚ ਇੱਕ ਸ਼ਬਦ ਆਂਦਾ ਆ, Annual haq. ਸਨਾਤਨ ਵਿੱਚ ਇੱਕ ਸ਼ਬਦ ਆਂਦਾ ਆ, shivohum. ਔਰ ਬਹੁਤ ਹੀ ਸਤਿਗੁਰੂ ਬਾਣੀਆਂ ਦੇ ਵਿੱਚ ਸ਼ਬਦ ਆਂਦਾ ਆ, so hang. ਕੁੱਲ ਮਿਲਾ ਕੇ ਨਾ ਸਾਰਿਆਂ ਦਾ ਮਤਲਬ ਇੱਕੋ ਹੀ ਹੁੰਦਾ ਹੈ। ਜਿੱਦਾਂ Annual haq ਦਾ ਮਤਲਬ ਆ ਮੈਂ Khuda ਹੂੰ, shivohum ਦਾ ਮਤਲਬ ਹੁੰਦਾ ਆ ਮੈਂ ਸ਼ਿਵ ਹੂੰ, ਔਰ so hang ਦਾ ਮਤਲਬ ਹੁੰਦਾ ਆ ਮੈਂ ਵਹੀ ਹੂੰ। ਜਿਹੜੀ ਵੀ ਚੀਜ਼ ਜਾਗਰਤ ਹੈ, ਉਹਦੇ ਵਿੱਚ ਹੀ ਉਸ rab ਦਾ, ਉਸ Khuda ਦਾ, ਉਸ ishwar ਦਾ ਨੂਰ ਮੌਜੂਦ ਹੈ। shivohum ਯਾਨੀ ਕਿ ਮੈਂ ਸ਼ਿਵ ਹੂੰ, ਮੈਂ ਜਾਗਰਤ ਹੂੰ। ਔਰ ਜਿਹੜਾ ਜਾਗਰਤ ਹੈ, ਉਹੀ ਪਾਰਬ੍ਰਹਮ ਪਰਮੇਸ਼ਵਰ ਦਾ ਸੱਚਾ ਪੁੱਤਰ ਹੈ। Annual haq, ਮੈਂ Khuda ਹੂੰ, ਕਿਉਂਕਿ ਉਹ ਕਹਿੰਦਾ ਆ ਕਿ Khuda ਤੋਂ ਇਲਾਵਾ ਕੋਈ ਦੁਨੀਆ ਤੇ ਚੀਜ਼ ਹੈ ਹੀ ਨਹੀਂ। so hang, ਮੈਂ ਉਹੀ ਹਾਂ, ਮੈਂ ਵਹੀ ਹੂੰ ਜਿਹਨੇ ਪੂਰੀ ਸ੍ਰਿਸ਼ਟੀ ਦੀ, ਪੂਰੇ ਬ੍ਰਹਮੰਡ ਦੀ ਰਚਨਾ ਕੀਤੀ ਹੈ। ਮੈਂ ਉਹੀ ਹਾਂ, ਮੇਰੇ ਅੰਦਰ ਵੀ ਉਹੀ ਹੈ।